ਸਿੱਖ ਧਰਮ ਵਿੱਚ ਚਮਤਕਾਰ ਦੀ ਕੀ ਜਗ੍ਹਾ ਹੈ?
ਪਹਿਲੀ ਗੱਲ ਤਾਂ ਇਹ ਹੈ ਜੀ, ਚਮਤਕਾਰ ਵਾਲਿਆਂ ਨੇ ਕੇਵਲ ਸਾਨੂੰ ਬੇਵਕੂਫ ਤਾਂ ਬਹੁਤ ਬਣਾਇਆ ਜਿਹੜੇ ਚਮਤਕਾਰੀ ਹੋਣ ਦਾ ਦਾਅਵਾ ਕਰਦੇ ਨੇ, ਪਰ ਉਹਨਾਂ ਨੇ ਸੱਚਮੁੱਚ ਦਾ ਚਮਤਕਾਰ, ਜਿਹਨੂੰ ਕਿ ਵਿਗਿਆਨਿਕ ਚਮਤਕਾਰ ਮੈਂ ਕਹਿੰਦਾ ਹੁੰਦਾ, ਉਹ ਉਹਨਾਂ ਨੇ ਇੱਕ ਵੀ ਨਹੀਂ ਤਿਆਰ ਕੀਤਾ। ਮਿਸਾਲ ਦੇ ਤੌਰ 'ਤੇ ਉਹ ਸਾਤੋਂ ਆਪਣੇ ਕਛਹਿਰੇ ਤਾਂ ਧਵਾਉਂਦੇ ਨੇ, ਆਪਣੀਆਂ ਮਾਲਸ਼ਾਂ ਤਾਂ ਕਰਵਾਉਂਦੇ ਨੇ, ਸਾਡੀ ਮਾਇਆ ਤਾਂ ਹੜੱਪ ਕਰਦੇ ਨੇ, ਪਰ ਸਾਨੂੰ ਉਹਨਾਂ ਨੇ ਕੂਲਰ, ਉਹਨਾਂ ਨੇ ਪੱਖਾ, ਉਹਨਾਂ ਨੇ ਏ ਸੀ, ਉਹਨਾਂ ਨੇ ਟੀ ਵੀ, ਉਹਨਾਂ ਨੇ ਫਰਿੱਜ, ਉਹਨਾਂ ਨੇ ਕਾਰ ਜਾਂ ਉਹਨਾਂ ਨੇ ਮੋਬਾਇਲ ਸਾਨੂੰ ਬਣਾ ਕੇ ਖੋਜ ਕਰਕੇ ਨਹੀਂ ਦਿੱਤਾ। ਕੇਵਲ ਚਮਤਕਾਰਾਂ ਦੀਆਂ ਡੀਂਗਾਂ ਮਾਰਦੇ ਨੇ। ਅੱਜ ਵਿਗਿਆਨ ਨੇ, ਇਹ ਸੋਸ਼ਲ ਮੀਡੀਏ ਨੇ ਅਤੇ ਹੋਰ ਜਿਹੜੇ ਸਾਧਨ ਨੇ ਸਾਡੇ, ਜਿਹੜੇ ਕੈਮਰੇ ਥਾਂ ਥਾਂ 'ਤੇ ਲੱਗੇ ਨੇ, ਉਹਨਾਂ ਨੇ ਇਹਨਾਂ ਦੇ ਸਾਰੇ ਚਮਤਕਾਰ ਕਰੀਬ ਕਰੀਬ ਨੰਗੇ ਕਰਤੇ ਨੇ। ਹੁਣ ਇਹਨਾਂ ਨੂੰ ਲੱਗਦਾ ਕਿ ਸਾਡੀ ਜਿਹੜੀ ਹੈ ਇਨਕਮ ਹੈ ਉਹ ਘਟੂਗੀ। ਜਿਹੜੇ ਅਰਬਾਂ ਰੁਪਏ ਇਹ ਕਮਾਉਂਦੇ ਸੀ ਅਤੇ ਐਸ਼ ਪ੍ਰਸਤੀ ਵਾਲੀ ਜ਼ਿੰਦਗੀ ਜਿਉਂਦੇ ਸੀ, ਉਹ ਹੁਣ ਇਹਨਾਂ ਨੂੰ ਛੱਡਣੀ ਪਵੇਗੀ। ਇਹਨਾਂ ਨੇ ਇਸੇ ਕਰਕੇ ਡੇਰਿਆਂ ਦੇ ਨਾਲ ਕਿਸੇ ਨੇ ਸਕੂਲ, ਕਿਸੇ ਨੇ ਕਾਲਜ, ਕਿਸੇ ਨੇ ਹਸਪਤਾਲ ਇਹਨਾਂ ਸਾਧਾਂ ਨੇ ਖੋਲ੍ਹ ਲਏ ਨੇ ਵੀ ਇਹ ਡੇਰੇ ਤਾਂ ਬੰਦ ਹੋਣੇ ਹੀ ਹੋਣੇ ਨੇ, ਹਸਪਤਾਲਾਂ ਅਤੇ ਸਕੂਲਾਂ ਦਾ ਅਤੇ ਜਿਹੜੇ ਕਾਲਜ ਨੇ ਉਹਨਾਂ ਦੀ ਇਨਕਮ ਤਾਂ ਬਰਕਰਾਰ ਰਹੂਗੀ। ਇਹਨਾਂ ਨੂੰ ਵੀ ਪਤਾ ਹੈ ਕਿ ਬਿਜ਼ਨਸ ਕਿਵੇਂ ਕਰਨੇ ਨੇ, ਲੋਕਾਂ ਤੋਂ ਪੈਸਾ ਲੈ ਕੇ ਬੇਵਕੂਫ ਬਣਾ ਕੇ ਇਹ ਫਿਰ ਆਪਣੇ ਕਾਰੋਬਾਰ ਚਲਾ ਰਹੇ ਨੇ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਕਾਰੋਬਾਰ ਚਲਾ ਰਹੇ ਨੇ, ਫਿਰ ਇੱਕ ਇਨਸਾਨ ਦੇ ਵਿੱਚ ਜਾਂ ਫਿਰ ਇੱਕ ਮੰਨ ਲਓ ਕੋਈ ਕਮਿਊਨਿਟੀ ਆ, ਉਹਦੇ ਲਈ ਧਰਮ ਧਰਮ ਨੂੰ ਕਰਨਾ ਕੀ ਚਾਹੀਦਾ? ਜੇਕਰ ਤੁਸੀਂ ਕਹਿ ਰਹੇ ਹੋ ਵੀ ਧਰਮ ਨੂੰ ਵਿੱਦਿਅਕ ਸੰਸਥਾਵਾਂ ਖੋਲ੍ਹ ਲਈਆਂ, ਪੈਸੇ ਬਣਾਉਣ ਲਈ ਕਾਰੋਬਾਰ ਖੋਲ੍ਹ ਲਏ, ਹਸਪਤਾਲ ਖੋਲ੍ਹ ਲਏ, ਫਿਰ ਧਰਮ ਦੀ ਜਗ੍ਹਾ ਕੀ ਹੈ ਇਨਸਾਨ ਦੇ ਉਹਦੇ ਜ਼ਿੰਦਗੀ ਦੇ ਵਿੱਚ?
ਜਦੋਂ ਨਾ ਸਕੂਲ ਸੀ, ਨਾ ਕਾਲਜ ਸੀ, ਨਾ ਯੂਨੀਵਰਸਿਟੀਆਂ ਸੀ, ਨਾ ਚੋਣ ਦੀ ਪ੍ਰਕਿਰਿਆ ਸੀ, ਲੋਕਤੰਤਰ ਕੋਈ ਨਹੀਂ ਸੀ, ਲਿਖਤ ਰੂਪ 'ਚ ਕੋਈ ਸੰਵਿਧਾਨ ਨਹੀਂ ਸੀ, ਤਾਂ ਉਹਨਾਂ ਜ਼ਮਾਨਿਆਂ 'ਚ ਜਿਵੇਂ ਯਸੂ ਮਸੀਹ ਨੇ ਆਪਣੇ ਢੰਗ ਨਾਲ ਜੋ ਉਹਨਾਂ ਨੂੰ ਜੋੜ ਦਿੱਤਾ ਗਿਆ ਖੁਦਾ ਦੇ ਨਾਲ, ਗੋਡ ਦੇ ਨਾਲ, ਜੋ ਉਹਨਾਂ ਨੂੰ ਸਮਝ ਆਈ ਤਾਂ ਉਹਨਾਂ ਨੇ ਪ੍ਰਚਾਰ ਕੀਤਾ, ਪਰ ਉਹ ਛੇਤੀ ਹੀ ਲੇਖੇ ਲੱਗ ਗਏ। ਉਹਨਾਂ ਦੇ ਚੇਲਿਆਂ ਨੇ ਬਾਈਬਲ ਲਿਖੀ ਹੈ ਅਤੇ ਉਹਨਾਂ ਨੂੰ ਜਿੰਨੀ ਸਮਝ ਸੀ ਉਹ ਲਿਖ ਦਿੱਤੀ, ਕਿਉਂਕਿ ਸਮਾਜ ਨੂੰ ਇੱਕ ਸੂਤਰ ਦੇ ਵਿੱਚ ਪਰੋਣ ਵਾਸਤੇ ਕਿ ਕਿਸੇ ਨਿਯਮਾਂ ਦੀ ਲੋੜ ਸੀ ਉਹਨਾਂ ਜ਼ਮਾਨਿਆਂ 'ਚ, ਕਿਉਂਕਿ ਜੰਗਲੀ ਜੀਵਨ ਵਰਗਾ ਜੀਵਨ ਸੀ। ਉਸ ਤੋਂ ਬਾਅਦ ਹਜ਼ਰਤ ਮੁਹੰਮਦ ਸਾਹਿਬ ਨੇ ਅੱਜ ਤੋਂ ਤਕਰੀਬਨ ਪੰਦਰਾਂ ਸੌ ਸਾਲ ਪਹਿਲਾਂ ਕੁਰਾਨ ਬਾਰੇ ਤਾਂ ਲਿਖੀ ਤਾਂ ਇਹ ਉਹਨਾਂ ਦੇ ਸੇਵਕਾਂ ਨੇ ਹੈ, ਪਰ ਜਿਹੜਾ ਉਹਨਾਂ ਨੇ ਬੋਲਿਆ ਉਹਨਾਂ ਦੇ ਸੇਵਕਾਂ ਨੂੰ ਠੀਕ ਲੱਗਿਆ, ਉਹ ਕੁਰਾਨ ਦੇ ਵਿੱਚ ਦਰਜ ਕਰ ਦਿੱਤਾ। ਸਮਾਜ ਨੂੰ ਚਲਾਉਣ ਵਾਸਤੇ ਇੱਕ ਸੂਤਰ ਦੇ ਵਿੱਚ ਪਰੋਏ ਰੱਖਣ ਵਾਸਤੇ ਉਹਨਾਂ ਨੇ ਕੁਰਾਨ ਦੇ ਅਨੁਸਾਰ ਸਾਰੇ ਕੰਮ, ਰਾਜਨੀਤੀ ਵੀ, ਸਮਾਜ ਦਾ ਭਲਾ ਵੀ, ਉਹ ਕੁਰਾਨ ਦੇ ਅਨੁਸਾਰ ਕਰਨ ਕਰਨ ਦਾ ਹੁਕਮ ਦੇ ਦਿੱਤਾ। ਇਸੇ ਤਰ੍ਹਾਂ ਹਿੰਦੂਆਂ ਦੇ ਵਿੱਚ ਜਿਹੜੇ ਵੇਦ ਸੀ, ਇਹਨਾਂ ਨੇ ਆਪਣੀ ਮਰਜ਼ੀ ਦੇ ਮੁਤਾਬਕ ਵੇਦਾਂ ਦੇ ਵਿੱਚੋਂ ਮਨੂ ਸਿਮਰਤੀ ਆਦਿ ਕੱਢ ਲਈ, ਅਤੇ ਮਨੂ ਸਿਮਰਤੀ ਅਸਲ ਦੇ ਵਿੱਚ ਉਹਨਾਂ ਜ਼ਮਾਨਿਆਂ ਦਾ ਰਾਜਸੀ ਧਾਰਾ ਨੂੰ ਚਲਾਉਣ ਵਾਸਤੇ ਇੱਕ ਰਾਜਨੀਤਿਕ ਕਾਨੂੰਨ ਸੀ ਤੇ ਲੋਕਾਂ ਨੂੰ ਧਰਮ ਦਾ ਡਰਾਵਾ ਦੇ ਕੇ ਰਾਜਨੀਤਿਕ ਲੋਕਾਂ ਤੋਂ ਕਤਲ ਤੱਕ ਵੀ ਕਰਾਏ ਵੀ ਇਹ ਬੰਦਾ ਧਰਮ ਦੇ ਵਿਰੁੱਧ ਚੱਲਦਾ ਤੇ ਕਤਲ ਕੌਣ ਕਰਦਾ ਸੀ? ਰਾਜਸੀ ਤਾਕਤ ਵਾਲੇ। ਤੇ ਉੱਥੇ ਜਿਵੇਂ ਗੁਰੂ ਨਾਨਕ ਸਾਹਿਬ ਨੇ ਗੁਰਬਾਣੀ 'ਚ ਬੇਅੰਤ ਥਾਵਾਂ ਤੇ ਕਿਹਾ ਹੋਇਆ, ਵੱਢੀ ਲੈ ਕੇ ਹੱਕ ਗਵਾਏ, ਜੇ ਕੋ ਪੁੱਛਿਆ ਤਾਂ ਪੜ੍ਹ ਸੁਣਾਏ, ਕਾਦੀ ਕੂੜ ਬੋਲ ਮਲ ਖਾਏ, ਬਾਹਮਣ ਨਹਾਵੈ ਜੀਆਂ ਘਾਏ। ਕਿੰਨਾ ਕੁਛ ਗੁਰਬਾਣੀ 'ਚ ਲਿਖਿਆ ਪਿਆ ਕਿ ਇਹ ਕਾਜੀ ਆਦਿਕ ਪੁਜਾਰੀ ਆਦਿਕ ਤੇ ਕਹਿੰਦੇ ਸੀ ਕਿ ਇਸ ਬੰਦੇ ਨੇ ਆਹ ਗਲਤੀ ਕੀਤੀ ਹੈ, ਇਹਨੂੰ ਆਹ ਸਜ਼ਾ ਮਿਲਣੀ ਚਾਹੀਦੀ ਹੈ। ਜੇ ਕੋਈ ਪੁੱਛੇ ਵੀ ਤੂੰ ਤਾਂ ਵੱਢੀ ਲੈ ਕੇ ਲੋਕਾਂ ਦਾ ਹੱਕ ਮਾਰ ਰਿਹਾ, ਉਹ ਕਹਿੰਦੇ ਮੈਂ ਵੱਢੀ ਕਦੋਂ ਲੈਂਦਾ, ਆਹ ਦੇਖੋ ਧਰਮ ਪੁਸਤਕ 'ਚ ਲਿਖਿਆ ਪਿਆ। ਹੁਣ ਧਰਮ ਪੁਸਤਕ ਪੜ੍ਹਨੀ ਤਾਂ ਉਸੇ ਨੇ, ਅਰਥ ਤਾਂ ਉਸੇ ਨੇ ਕਰਨੇ, ਹੋਰ ਕਿਹਨੇ ਕਰਨੇ ਆ? ਤੋ ਇਸ ਤਰ੍ਹਾਂ ਜਦੋਂ ਅੱਜ ਵਰਗਾ ਲੋਕਤੰਤਰ ਨਹੀਂ ਸੀ, ਪੜ੍ਹਾਈ ਲਿਖਾਈ ਨਹੀਂ ਸੀ, ਉਦੋਂ ਇਹਨਾਂ ਪੋਥੀਆਂ ਦੇ ਬਦੌਲਤ ਹੀ ਸਾਰਾ ਕੁਝ ਚੱਲਦਾ ਸੀ। ਗੁਰੂ ਨਾਨਕ ਸਾਹਿਬ ਨੇ ਆਪਣੀ ਬਾਣੀ ਅਤੇ ਆਪਣੀ ਵਿਚਾਰਧਾਰਾ ਵਾਲੇ ਜਿਹੜੇ ਹੋਰ ਮਹਾਂਪੁਰਖ ਸੀ, ਉਹਨਾਂ ਸਾਰਿਆਂ ਦੀ ਬਾਣੀ ਇਕੱਠੀ ਕੀਤੀ। ਪੰਜਵੇਂ ਪਾਤਸ਼ਾਹ ਨੇ ਉਹਨੂੰ ਸੰਪਾਦਤਾ ਕਰਕੇ ਸਾਡੇ ਸਨਮੁਖ ਰੱਖ ਦਿੱਤਾ। ਅਸੀਂ ਇਸ ਗੁਰਬਾਣੀ ਅਨੁਸਾਰ ਆਪਣੀ ਜ਼ਿੰਦਗੀ ਵਧੀਆ ਢੰਗ ਦੀ ਜਿਉਣੀ ਹੈ, ਪਰ ਇਹ ਸਾਨੂੰ ਇੱਕ ਏਕਤਾ ਦੇ ਸੂਤਰ ਵਿੱਚ ਪਰੋਏ ਜਾਣ ਵਾਸਤੇ ਤਾਂ ਬਹੁਤ ਅੱਛੀ ਗੱਲ ਹੈ, ਪਰ ਅੱਜ ਸਾਨੂੰ ਬਾਹਰਲੇ ਨਿਯਮ ਵੀ ਪੜ੍ਹਨੇ, ਸਮਝਣੇ ਤੇ ਜ਼ਿੰਦਗੀ 'ਚ ਲਾਗੂ ਕਰਨੇ ਪੈਣਗੇ। ਹੁਣ ਗੁਰਬਾਣੀ 'ਚ ਤਾਂ ਕਿਤੇ ਨਹੀਂ ਲਿਖਿਆ ਕਿ ਵੋਟਾਂ ਪਾਇਆ ਕਰੋ, ਗੁਰਬਾਣੀ 'ਚ ਕਿਤੇ ਨਹੀਂ ਲਿਖਿਆ ਕਿ ਮੋਬਾਈਲ ਦੀ ਵਰਤੋਂ ਕਰੋ ਕਿ ਨਾ ਕਰੋ। ਇਹ ਚੀਜ਼ਾਂ ਹਾਲਾਤ ਅਨੁਸਾਰ ਜਿਹੜੀਆਂ ਨਵੀਆਂ ਕਾਢਾਂ ਨਿਕਲੀਆਂ ਨੇ, ਆਪਾਂ ਨੇ ਵਰਤਣੀਆਂ ਨੇ ਕਿ ਨਹੀਂ ਵਰਤਣੀਆਂ, ਉਹ ਚੀਜ਼ਾਂ ਦਾ ਆਪਾਂ ਨੇ ਆਪ ਧਿਆਨ ਰੱਖਣਾ। ਗੁਰਬਾਣੀ ਬਣਾਉਂਦੀ ਹੈ ਸਾਨੂੰ ਸਿਆਣੇ ਇਨਸਾਨ, ਬਹਾਦਰ ਇਨਸਾਨ, ਮਿਲਵਰਤਨ ਵਾਲੇ ਇਨਸਾਨ, ਜਾਤ ਪਾਤ ਤੋਂ ਬਚਣਾ, ਨਸ਼ਿਆਂ ਤੋਂ ਬਚਣਾ ਤੇ ਦੂਜਿਆਂ ਦੀ ਮਾਰ ਕਾਟ ਕਤਲੋ ਗਾਰਤ ਉਹਨਾਂ ਤੋਂ ਬਚਣਾ, ਪਿਆਰ ਭਰੇ ਢੰਗ ਨਾਲ ਸਮਾਜਿਕ ਭਾਈਚਾਰਾ ਬਣਾ ਕੇ ਚੰਗੇ ਤਰੀਕੇ ਸ਼ਾਂਤਮਈ ਢੰਗ ਨਾਲ ਰਹਿਣਾ, ਇਹ ਗੁਰਬਾਣੀ ਸਾਨੂੰ ਸਿਖਾਉਂਦੀ ਹੈ।
ਜਿਵੇਂ ਤੁਹਾਡੇ ਤੇ ਵੀ ਕਈ ਵਾਰ ਪ੍ਰੋਫੈਸਰ ਸਾਹਿਬ ਸਵਾਲ ਖੜੇ ਹੁੰਦੇ ਆ, ਜਾਂ ਜਿਵੇਂ ਅੱਜ ਮੱਟ ਸ਼ੇਰੋਂ ਵਾਲਾ ਤੇ ਹੋ ਰਹੇ ਆ ਕਿ ਤਰਕ ਨਾ ਕਰੋ, ਧਰਮ ਤੇ ਤਰਕ ਇਕੱਠੇ ਚੱਲ ਸਕਦੇ ਆ?
ਹੂੰ
ਖਾਸ ਕਰਕੇ ਸਿੱਖੀ ਵਿਚਾਰਧਾਰਾ ਦੀ ਜੇ ਆਪਾਂ ਗੱਲ ਕਰੀਏ ਤਾਂ ਇਹਦੇ ਵਿੱਚ ਤਰਕ ਦੀ ਕੀ ਥਾਂ ਹੈ?
ਮੈਨੂੰ ਜਿਹੜੇ ਪੰਜਾਬ ਦੇ ਪ੍ਰਧਾਨ ਨੇ ਮੇਘਰਾਜ ਮਿੱਤਰ ਜੀ, ਤਰਕਸ਼ੀਲ ਸੁਸਾਇਟੀ ਦੇ ਪ੍ਰਧਾਨ ਨੇ, ਉਹ ਸਾਡਾ ਪਿਛਲੇ ਵੀਹ ਸਾਲ ਤੋਂ ਆਪਸ ਦੇ ਵਿੱਚ ਤਾਲਮੇਲ ਬਣਿਆ ਹੋਇਆ। ਮੈਂ ਉਹਨਾਂ ਦੀਆਂ ਕਿਤਾਬਾਂ ਪੜ੍ਹੀਆਂ ਨੇ, ਉਹ ਮੇਰੀਆਂ ਕਿਤਾਬਾਂ ਸਾਰੀਆਂ ਮੰਗਾਉਂਦੇ ਨੇ। ਇੱਥੋਂ ਤੱਕ ਮੇਰੇ ਵੱਡੇ ਵੀਰ ਮੇਘਰਾਜ ਮਿੱਤਰ ਜੀ ਨੇ ਆਖਿਆ, ਕਹਿੰਦਾ ਇੰਦਰ ਸਿੰਘ ਘੱਗਾ ਜੀ, ਮੈਂ ਤੁਹਾਡਾ ਪੂਰਾ ਸਤਿਕਾਰ ਕਰਦਾ, ਜੇ ਕਿਤੇ ਸਾਨੂੰ ਇਸ ਢੰਗ ਨਾਲ ਗੁਰਬਾਣੀ ਸਮਝਾਈ ਹੁੰਦੀ ਤਾਂ ਅਸੀਂ ਕਾਮਰੇਡ ਜਾਂ ਤਰਕਸ਼ੀਲ ਬਣਨ ਦੀ ਲੋੜ ਨਹੀਂ ਸੀ, ਅਸੀਂ ਵੀ ਇਸੇ ਦਾਇਰੇ 'ਚ ਰਹਿ ਕੇ ਕੰਮ ਕਰਨਾ ਸੀ, ਪਰ ਇਹ ਸਾਨੂੰ ਨਾਸਤਕ ਅਤੇ ਪਾਪੀ ਕਹਿ ਕੇ ਅਪਮਾਨਿਤ ਕਰਦੇ ਰਹੇ, ਤਾਂ ਸਾਨੂੰ ਵੱਖਰੀਆਂ ਇਹ ਸੰਸਥਾਵਾਂ ਬਣਾਉਣੀਆਂ ਪਈਆਂ। ਇੱਕ ਵਾਰੀ ਅੱਜ ਤੋਂ ਤਕਰੀਬਨ ਬਾਰਾਂ ਚੌਦਾਂ ਸਾਲ ਪਹਿਲਾਂ ਉਹਨਾਂ ਨੇ ਜਲੰਧਰ ਇੱਕ ਆਪਣੇ ਵੱਡੇ ਸਮਾਗਮ ਤੇ ਮੈਨੂੰ ਸੱਦਿਆ, ਮੇਘਰਾਜ ਮਿੱਤਰ ਜੀ ਨੇ। ਉਹਨਾਂ ਨੇ ਇਹ ਕਿਹਾ ਕਿ ਕੀ ਗੁਰਬਾਣੀ ਤਰਕ ਤੇ ਆਧਾਰਿਤ ਸਾਨੂੰ ਸਿੱਖਿਆ ਦਿੰਦੀ ਹੈ, ਤੁਸੀਂ ਤਰਕ ਵਾਲੀਆਂ ਗੱਲਾਂ ਸਾਨੂੰ ਅੱਜ ਸੁਣਾਓ, ਤੁਹਾਨੂੰ ਖੁੱਲ੍ਹਾ ਟਾਈਮ ਹੈ। ਮੈਂ ਇੱਕ ਘੰਟਾ ਉੱਥੇ ਬੋਲਿਆ। ਮੈਂ ਸਾਰਾ ਮੈਟਰ ਇਹੀ ਰੱਖਿਆ ਕਿ ਗੁਰਬਾਣੀ ਤਾਂ ਸਾਨੂੰ ਕਹਿ ਰਹੀ ਹੈ ਏਕੈ ਪਾਥਰ ਕੀਜੈ ਭਾਉ, ਵੀ ਭਾਈ ਇੱਕ ਪੱਥਰ ਨੂੰ ਤੁਸੀਂ ਮੂਰਤੀ ਨੂੰ ਰੱਬ ਬਣਾ ਕੇ ਪੇਸ਼ ਕਰ ਰਹੇ ਹੋ, ਉਹਨੂੰ ਪੂਜਾ ਕਰ ਰਹੇ ਹੋ, ਤੇ ਦੂਜਾ ਪਾਥਰ ਧਰੀਐ ਪਾਉ, ਇੱਕ ਪੱਥਰ ਤੁਹਾਡੇ ਪੈਰਾਂ 'ਚ ਪਿਆ ਤੇ ਉਹਦੇ ਉੱਤੋਂ ਦੀ ਲੰਘ ਕੇ ਜਾਂਦੇ ਹੋ। ਜੇ ਅੰਦਰ ਪਿਆ ਪੱਥਰ ਜੇ ਉਹ ਦੇਉ ਤਾਂ ਉਹ ਵੀ ਦੇਵਾ, ਕਹ ਨਾਮਦੇਵ ਹਮ ਹਰ ਕੀ ਸੇਵਾ। ਜੇ ਅੰਦਰ ਪਿਆ ਪੱਥਰ ਰੱਬ ਹੈ ਤਾਂ ਪੈਰਾਂ 'ਚ ਪੱਥਰ ਪਿਆ ਰੱਬ ਕਿਉਂ ਨਹੀਂ ਹੈ? ਹੁਣ ਕਿੱਡਾ ਵੱਡਾ ਤਰਕ ਹੈ, ਇਹ ਦਲੀਲ ਹੈ। ਇਸੇ ਤਰ੍ਹਾਂ ਗੁਰੂ ਨਾਨਕ ਸਾਹਿਬ ਹਰਿਦੁਆਰ ਗਏ ਨੇ, ਆਪਾਂ ਸਾਰਿਆਂ ਨੇ ਸਾਖੀ ਸੁਣੀ ਹੋਈ ਹੈ। ਉਹ ਪੱਛਮ ਵੱਲ ਪਾਣੀ ਦੇਣ ਲੱਗ ਪਏ, ਪੁਜਾਰੀ ਆਏ ਇਕੱਠੇ ਹੋ ਕੇ ਕਿ ਤੁਸੀਂ ਕੀ ਅਣਜਾਣਪਣਾ ਕਰੀ ਜਾਂਦੇ ਹੋ, ਪਾਣੀ ਤਾਂ ਇੱਧਰ ਨੂੰ ਦੇਣਾ ਚੜ੍ਹਦੇ ਵੱਲ ਨੂੰ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਇੱਧਰਲੇ ਪਾਸੇ ਕਾਹਦੇ ਵਾਸਤੇ? ਕਹਿੰਦੇ ਜੀ ਪਾਣੀ ਸੂਰਜ ਨੂੰ ਦੇਣਾ। ਗੁਰੂ ਨਾਨਕ ਸਾਹਿਬ ਫਿਰ ਉੱਧਰ ਪਾਣੀ ਦੇਣ ਲੱਗ ਪਏ ਪੱਛਮ ਵੱਲ। ਉਹ ਕਹਿੰਦੇ ਭਾਈ ਸਾਹਿਬ ਜੀ ਪਾਣੀ ਤੁਹਾਡਾ ਇੱਥੇ ਹੀ ਡਿੱਗ ਰਿਹਾ, ਆਹ ਦੇਖੋ ਤੁਹਾਡੇ ਖੇਤਾਂ ਨੂੰ ਕੋਈ ਨਹੀਂ ਜਾਂਦਾ, ਤੁਸੀਂ ਕਹਿੰਦੇ ਮੇਰੇ ਖੇਤਾਂ ਨੂੰ ਪਾਣੀ ਦੇ ਰਿਹਾ ਮੈਂ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਤੁਹਾਡਾ ਪਾਣੀ ਵੀ ਤਾਂ ਜਿਹੜਾ ਸੂਰਜ ਨੂੰ ਦੇ ਰਹੇ ਹੋ ਇੱਥੇ ਹੀ ਡਿੱਗ ਰਿਹਾ, ਤੁਹਾਨੂੰ ਇੰਨੀ ਵੀ ਅਕਲ ਨਹੀਂ ਆਈ। ਜੇ ਮੇਰਾ ਮੇਰੇ ਖੇਤ ਇਸੇ ਧਰਤੀ ਤੇ ਨੇ, ਉੱਥੇ ਤਾਂ ਪਾਣੀ ਜਾਂਦਾ ਨਹੀਂ, ਤੇ ਸੂਰਜ ਨੂੰ ਉੱਪਰ ਕਰੋੜਾਂ ਮੀਲ ਕਿਵੇਂ ਚਲਾ ਜਾਊਗਾ? ਸੋ ਇਹ ਤਰਕ ਹੈ ਗੁਰਬਾਣੀ 'ਚ, ਇਹੋ ਜਿਹੇ ਹਜ਼ਾਰਾਂ ਨਹੀਂ ਅਨੰਤ ਤਰਕ ਨੇ, ਹਰ ਗੱਲ ਤਰਕ ਤੇ ਆਧਾਰਿਤ ਕੀਤੀ ਗਈ ਹੈ। ਤੇ ਸਾਡੇ ਬੰਦਿਆਂ ਨੂੰ ਅਨਪੜ੍ਹਤਾ ਦੇ ਕਾਰਨ, ਗੁਰਬਾਣੀ ਦੀ ਸਟੱਡੀ ਨਾ ਕਰਨ ਦੇ ਕਾਰਨ, ਤੇ ਆਪ ਦੇਖੋ ਅਸੀਂ ਪਾਠ ਵੀ ਲੋਕਾਂ ਤੋਂ ਕਰਵਾਉਂਦੇ ਹਾਂ, ਅਖੰਡ ਪਾਠ ਕਿਰਾਏ ਦੇ ਪਾਠ ਕਰਾਉਂਦੇ ਹਾਂ ਪੈਸੇ ਦੇ ਕੇ। ਜੇ ਸਾਡਾ ਕੋਈ ਬੱਚਾ ਸਕੂਲ ਜਾਵੇ, ਉੱਥੇ ਹਾਜ਼ਰੀ ਲਵਾ ਕੇ ਮੱਥਾ ਟੇਕ ਕੇ ਮੁੜ ਆਵੇ ਮਾਸਟਰ ਜੀ ਨੂੰ ਜਾਂ ਕਿਤਾਬਾਂ ਨੂੰ, ਉਹ ਫਿਰ ਡਾਕਟਰ, ਇੰਜੀਨੀਅਰ ਜਾਂ ਵਕੀਲ ਨਹੀਂ ਬਣ ਸਕੇਗਾ। ਇਸੇ ਤਰ੍ਹਾਂ ਹੀ ਗੁਰਬਾਣੀ ਨੂੰ ਮੱਥੇ ਟੇਕਣ ਵਾਲੇ ਸਿੱਖ ਅਤੇ ਉੱਥੇ ਭੇਟਾ ਪੂਜਾ ਚੜ੍ਹਾਵਾ ਚੜ੍ਹਾਉਣ ਵਾਲੇ ਸਿੱਖ, ਸਾਧਾਂ ਮੂਹਰੇ ਮੱਥੇ ਟੇਕਣ ਵਾਲੇ ਸਿੱਖ, ਉਹ ਗੁਲਾਮ ਬਿਰਤੀ ਵਾਲੇ ਤੇ ਜਾਂ ਅਣਜਾਣ ਬਿਰਤੀ ਵਾਲੇ ਤਾਂ ਬਣ ਸਕਦੇ ਨੇ, ਪਰ ਉਹ ਤਰੱਕੀ ਕਰਕੇ ਚੰਗੇ ਇਨਸਾਨ ਨਹੀਂ ਬਣ ਸਕਦੇ। ਸਾਧਾਂ ਨੇ ਇਸੇ ਗੱਲ ਦਾ ਫਾਇਦਾ ਉਠਾਇਆ, ਸਾਨੂੰ ਇਸੇ ਰਾਹ ਤੇ ਤੋਰਿਆ। ਸੋ ਗੁਰਬਾਣੀ ਤਰਕ ਤੇ ਆਧਾਰਿਤ ਗੱਲ ਕਰਦੀ ਹੈ, ਪਰ ਉਹ ਤਰਕ ਦੀ ਗੱਲ ਤਾਂ ਆਪਾਂ ਕਰਾਂਗੇ ਜੇ ਥੋੜ੍ਹਾ ਬਹੁਤਾ ਆਪਣੇ ਦਿਮਾਗ ਦੀ ਵਰਤੋਂ ਕਰਾਂਗੇ। ਗੁਰੂ ਸਾਹਿਬ ਨੇ ਜੇ ਸਾਨੂੰ ਅੰਧ ਵਿਸ਼ਵਾਸੀ ਬਣਾਉਣਾ ਸੀ, ਉਹ ਤਾਂ ਫਿਰ ਪਹਿਲੀ ਲੋਕ ਬਹੁਤ ਹੈਗੇ ਸੀ, ਉਹਦੀ ਫਿਰ ਨਵੀਂ ਵਿਚਾਰਧਾਰਾ ਦੀ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਤਾਂ ਲੋੜ ਹੀ ਨਹੀਂ ਸੀ ਫਿਰ ਹੈਗੀ।
ਤਾਂ ਫਿਰ ਗੁਰੂ ਗੋਬਿੰਦ ਸਿੰਘ ਦੇ ਜੀਵਨ 'ਤੇ ਕੀ ਸਵਾਲ ਕੀਤਾ ਜਾ ਸਕਦਾ ਜਦੋਂ ਇਹ ਕਿਹਾ ਜਾਂਦਾ ਕਿ ਵੀ ਉਹਨਾਂ ਨੇ ਆਪਣੇ ਬੱਚੇ ਕੁਰਬਾਨ ਕਰ ਦਿੱਤੇ, ਉਹਨਾਂ ਨੂੰ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਣਾ ਪਿਆ ਜਾਂ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਉਹ ਇਕੱਲੇ ਰਹਿ ਗਏ, ਤਾਂ ਕੀ ਇਹ ਉਦੋਂ ਇਹ ਕਿਹਾ ਜਾਣਾ ਕਿ ਉਦੋਂ ਫਿਰ ਉਹਨਾਂ ਨੇ ਚਮਤਕਾਰ ਨਹੀਂ ਵਿਖਾਇਆ, ਇਹ ਸਵਾਲ ਜਾਇਜ਼ ਆ?
ਬਿਲਕੁਲ ਜਾਇਜ਼ ਹੈ ਜੀ। ਮੈਂ ਤਾਂ ਇੱਥੋਂ ਤੱਕ ਕਹਿਣਾ, ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਨੇ ਬਾਬਰ ਦੇ ਵਿਰੁੱਧ ਤਲਵਾਰ ਨਹੀਂ ਚੁੱਕੀ, ਕੇਵਲ ਲੋਕਾਂ ਨੂੰ ਜਗਾਇਆ ਕਿ ਮੂਰਖੋ ਜਾਦੂ ਮੰਤਰਾਂ 'ਚ ਨਾ ਪਵੋ। ਉਦੋਂ ਦੇ ਜਿਹੜੇ ਇੱਥੋਂ ਦੇ ਰਾਜੇ ਤੇ ਵੱਡੇ ਵੱਡੇ ਸਰਦਾਰ ਸੀ, ਉਹਨਾਂ ਨੇ ਬ੍ਰਾਹਮਣਾਂ ਨੂੰ, ਮੌਲਵੀਆਂ ਨੂੰ, ਜਿਹੜੇ ਪਹਿਲਾਂ ਇੱਥੇ ਪਠਾਣਾਂ ਦਾ ਰਾਜ ਸੀ, ਬਾਅਦ 'ਚ ਮੁਗਲਾਂ ਦਾ ਹੋਇਆ, ਤੇ ਉਹਨਾਂ ਨੂੰ ਇਕੱਠੇ ਕਰਕੇ ਆਖਿਆ ਕਿ ਬਾਬਰ ਦਾ ਸਾਨੂੰ ਸੁਨੇਹਾ ਮਿਲਿਆ, ਬਾਬਰ ਦੀਆਂ ਫੌਜਾਂ ਆ ਰਹੀਆਂ ਨੇ, ਤੇ ਹੁਣ ਆਪਾਂ ਕੀ ਕਰਨਾ ਚਾਹੀਦਾ? ਇੱਥੋਂ ਦੇ ਪੁਜਾਰੀਆਂ ਨੇ ਕਿਹਾ ਅਸੀਂ ਮੰਤਰ ਪੜ੍ਹ ਕੇ ਧਾਗੇ ਤਵੀਤ ਦੇਵਾਂਗੇ, ਆਪਣੇ ਸਿਪਾਹੀਆਂ ਦੇ ਗਲਾਂ 'ਚ ਪਾ ਦਿਓ, ਪਹੁੰਚੇ ਤੇ ਬੰਨ੍ਹ ਦਿਓ, ਤੇ ਜਦੋਂ ਫਿਰ ਇਹ ਮੈਦਾਨ 'ਚ ਖੜਨਗੇ ਜਾ ਕੇ ਤਾਂ ਉਹ ਦੁਸ਼ਮਣ ਹੈ ਬਾਬਰ ਦੇ ਸਿਪਾਹੀ ਨੇ, ਇਹਨਾਂ ਦੇ ਵਿਰੁੱਧ ਲੜਨ ਦੀ ਤਾਕਤ ਨਹੀਂ ਰੱਖਣਗੇ, ਅੰਨ੍ਹੇ ਹੋ ਜਾਣਗੇ। ਜਦੋਂ ਗੁਰੂ ਨਾਨਕ ਸਾਹਿਬ ਕਹਿ ਰਹੇ ਨੇ ਬਾਣੀ 'ਚ, ਮੁਗਲ ਪਠਾਣਾ ਭਈ ਲੜਾਈ, ਰਲ ਮੈਂ ਤੇਗ ਵਗਾਈ, ਉਹਨੀ ਤੁਪਕ ਤਾਣ ਚਲਾਈ, ਉਹਨੀ ਹਸਤ ਚੜਾਈ। ਇੱਥੇ ਜਿਹੜਾ ਇੰਨਾ ਉਹਨਾਂ ਨੇ ਕੱਟ ਵੱਢ ਕੀਤੀ, ਇੱਥੇ ਸੱਥਰ ਵਿਛ ਕੇ ਲਾਸ਼ਾਂ ਦੇ। ਗੁਰੂ ਨਾਨਕ ਸਾਹਿਬ ਉੱਥੇ ਸਵਾਲ ਕਰਦੇ ਨੇ ਬਾਬਰ ਬਾਣੀ ਸ਼ਬਦਾਂ ਦੇ ਵਿੱਚ, ਇਹ ਕਹਿੰਦੇ ਨੇ ਭਾਈ ਤੁਹਾਡਾ ਕੋਈ ਮੰਤਰ ਨਹੀਂ ਚੱਲਿਆ, ਕੋਈ ਮੁਗਲ ਨਾ ਹੋਆ, ਅੰਧਾ ਕਿਨੇ ਨਾ ਪਰਚਾ ਲਾਇਆ। ਤੇ ਜੇ ਜਾਦੂ ਮੰਤਰ ਹੁੰਦੇ, ਕੋਈ ਕਰਾਮਾਤ ਹੁੰਦੀ, ਗੁਰੂ ਨਾਨਕ ਸਾਹਿਬ ਬਾਬਰ ਨੂੰ ਵਾਪਸ ਮੋੜਨ ਦੇ, ਕਤਲੋਗਾਰਤ ਹੋਣ ਤੋਂ ਰੋਕ ਲੈਂਦੇ। ਨਾ ਉਹਨਾਂ ਨੇ ਤਲਵਾਰ ਚੁੱਕੀ ਤੇ ਨਾ ਕੋਈ ਮੰਤਰ ਚਲਾਇਆ, ਕਿਉਂਕਿ ਮੰਤਰ ਵਗੈਰਾ ਹੁੰਦੇ ਹੀ ਨਹੀਂ। ਲੋਕਾਂ ਨੂੰ ਹੌਲੀ ਹੌਲੀ ਸਮਾਂ ਪਾ ਕੇ ਤਿਆਰ ਕੀਤਾ। ਉਸ ਤੋਂ ਬਾਅਦ ਫਿਰ ਪੰਜਵੇਂ ਪਾਤਸ਼ਾਹ ਤੱਤੀਆਂ ਤਵੀਆਂ ਤੇ ਬਿਠਾਏ ਗਏ, ਬੇਅੰਤ ਤਸੀਹੇ ਦੇ ਕੇ ਸ਼ਹੀਦ ਕੀਤੇ ਗਏ। ਜੇ ਕੋਈ ਕਰਾਮਾਤੀ ਸ਼ਕਤੀ ਹੁੰਦੀ ਤੇ ਪੰਜਵੇਂ ਪਾਤਸ਼ਾਹ ਦੀ ਤਰਤਾਲੀ ਸਾਲ ਦੀ ਉਮਰ ਭਰ ਜਵਾਨੀ ਦੇ ਵਿੱਚ ਉਹਨਾਂ ਨੂੰ ਤੜਫਾ ਤੜਫਾ ਕੇ ਸ਼ਹੀਦ ਕੀਤਾ ਗਿਆ। ਜੇ ਕੋਈ ਕਰਾਮਾਤੀ ਸ਼ਕਤੀ ਹੁੰਦੀ, ਅਸੀਂ ਗੁਰੂ ਅਰਜਨ ਸਾਹਿਬ ਨਾਲੋਂ ਵੱਡੇ ਨਹੀਂ ਹੈਗੇ, ਉਹ ਕਰਾਮਾਤੀ ਸ਼ਕਤੀ ਵਿਖਾ ਸਕਦੇ ਸੀ ਤੇ ਜਹਾਂਗੀਰ ਵਰਗਿਆਂ ਨੂੰ, ਜ਼ਾਲਮਾਂ ਨੂੰ ਉਹ ਮਾਰ ਸਕਦੇ ਸੀ, ਪਰ ਇੱਦਾਂ ਨਹੀਂ ਹੋਇਆ। ਫਿਰ ਛੇਵੇਂ ਪਾਤਸ਼ਾਹ ਨੇ ਛੋਟੇ ਛੋਟੇ ਜੰਗ ਲੜੇ ਤੇ ਅੰਤ ਨੂੰ ਅੰਮ੍ਰਿਤਸਰ ਛੱਡ ਕੇ ਕੀਰਤਪੁਰ ਚਲੇ ਗਏ। ਜੇ ਕੋਈ ਕਰਾਮਾਤੀ ਸ਼ਕਤੀ ਹੁੰਦੀ ਤਾਂ ਆਪਣੇ ਅੰਮ੍ਰਿਤਸਰ ਦੇ ਵਸੇ ਹੋਏ ਇਲਾਕੇ ਨੂੰ ਛੱਡ ਕੇ ਹੋਰਨਾਂ ਥਾਵਾਂ ਤੇ ਕਿਉਂ ਜਾਂਦੇ, ਨਵੀਆਂ ਥਾਵਾਂ ਤੇ ਕੀ ਲੋੜ ਸੀ ਜਾਣ ਦੀ? ਫਿਰ ਨੌਵੇਂ ਪਾਤਸ਼ਾਹ ਦਾ ਉਹਨਾਂ ਨੇ ਦਿੱਲੀ ਬੁਲਾ ਕੇ ਕਤਲ ਕੀਤਾ, ਸ਼ਹੀਦ ਕੀਤਾ। ਤੇ ਜੇ ਕੋਈ ਕਰਾਮਾਤੀ ਸ਼ਕਤੀ ਹੁੰਦੀ ਤਾਂ ਨੌਵੇਂ ਪਾਤਸ਼ਾਹ ਦਾ ਸੀਸ ਕਿਉਂ ਕੱਟਿਆ ਜਾਣਾ ਸੀ? ਇੱਥੋਂ ਤੱਕ ਦਸਵੇਂ ਪਾਤਸ਼ਾਹ ਦੇ ਉੱਤੇ ਜੋ ਜਿਹੜਾ ਛੁਰੇ ਦਾ ਵਾਰ ਕਿਹਾ ਜਾਂਦਾ ਹੋਇਆ ਤੇ ਉਹ ਫਿਰ ਕਿਉਂ ਹੁੰਦਾ? ਇੱਥੋਂ ਤੱਕ ਅਨੰਦਪੁਰ ਕਿਉਂ ਉਜੜਦਾ? ਚਾਰੇ ਸਾਹਿਬਜ਼ਾਦੇ ਫਿਰ ਕਿਉਂ ਸ਼ਹੀਦ ਹੁੰਦੇ? ਇੱਕ ਇੱਕ ਦਿਨ ਦੇ ਵਿੱਚ ਕੁੱਪਰਹੀੜੇ ਦੇ ਮੈਦਾਨ 'ਚ ਤੀਹ ਹਜ਼ਾਰ ਸਿੱਖ ਸ਼ਹੀਦ ਹੋਇਆ, ਇਤਿਹਾਸਕਾਰ ਮੰਨਦੇ ਨੇ। ਤੇ ਫਿਰ ਇੰਨੇ ਸਿੱਖ, ਉਹ ਕਰਾਮਾਤਾਂ ਮੈਂ ਤਾਂ ਸ਼ਰੇਆਮ ਕਹਿਣਾ, ਅਸੀਂ ਰਗੜ ਕੇ ਫੋੜੇ ਤੇ ਨਹੀਂ ਲਾਉਣੀਆਂ ਤੁਹਾਡੀਆਂ ਕਰਾਮਾਤਾਂ। ਜੇ ਉਹਨਾਂ ਨੇ ਇੰਨਾ ਮੁਸੀਬਤਾਂ ਦੇ ਟਾਈਮ ਤੇ ਕੋਈ ਸਾਡਾ ਭਲਾ ਨਹੀਂ ਕੀਤਾ ਕਿਸੇ ਕਰਾਮਾਤ ਨੇ, ਫਿਰ ਅਸੀਂ ਉਸ ਕਰਾਮਾਤ ਨੂੰ ਕੀ ਕਰਨਾ? ਆ ਕੱਲ੍ਹ ਦੀਆਂ ਗੱਲਾਂ ਨੇ, ਆਪਾਂ ਨੇ ਬਹੁਤਿਆਂ ਨੇ ਜਿਉਂਦੇ ਨੇ ਵੇਖਿਆ ਕਿ ਦਰਬਾਰ ਸਾਹਿਬ ਤੇ ਤੁਸੀਂ ਆਪ ਮੰਨਦੇ ਹੋ ਕਿ ਹਮਲਾ ਕੀਤਾ ਗਿਆ, ਟੈਂਕ ਤੋਪਾਂ ਚੜ੍ਹਾਏ ਗਏ, ਅਕਾਲ ਤਖਤ ਢਾਹਿਆ ਗਿਆ, ਤੇ ਉਦੋਂ ਕਰਾਮਾਤਾਂ ਕਿੱਥੇ ਚਲੀਆਂ ਗਈਆਂ ਸੀ? ਉਦੋਂ ਕਿਉਂ ਨਾ ਵਰਤਾਈ ਕੋਈ ਕਰਾਮਾਤ? ਇਹ ਸਾਨੂੰ ਬੇਵਕੂਫ ਬਣਾ ਕੇ ਰੱਖਣਾ ਚਾਹੁੰਦੇ ਨੇ ਇਹ ਲੋਕ, ਤਾਂ ਕਿ ਅਸੀਂ ਆਪਣੀ ਸਾਰੀ ਕਮਾਈ ਧਰਮ ਸਥਾਨਾਂ 'ਚ, ਡੇਰਿਆਂ 'ਚ, ਇਹਨਾਂ ਸਾਧਾਂ ਸੰਤਾਂ ਦੇ ਚਰਨਾਂ 'ਚ ਜਾ ਕੇ ਰੱਖ ਦਈਏ, ਪਰ ਸਵਾਲ ਜਵਾਬ ਕਦੇ ਨਾ ਕਰੀਏ। ਗੁਰਬਾਣੀ ਸਾਨੂੰ ਸਿਆਣੇ ਹੋਣ ਦਾ ਉਪਦੇਸ਼ ਦਿੰਦੀ ਹੈ। ਜੇ ਸਿੱਖ ਸਿਆਣੇ ਹੋਣਗੇ ਤਾਂ ਇਹਨਾਂ ਵਹਿਮਾਂ ਭਰਮਾਂ ਜਾਦੂਗਰੀਆਂ ਤੋਂ ਬਚ ਜਾਣਗੇ, ਸਾਧਾਂ ਦੇ ਇਹ ਜਿਹੜਾ ਮੱਕੜ ਜਾਲ ਹੈ ਉਹਦੇ ਚੋਂ ਬਚ ਜਾਣਗੇ। ਧਰਮ ਵੀ ਸਾਨੂੰ ਚੰਗੇ ਇਨਸਾਨ ਬਣਾਉਣ ਵਾਸਤੇ ਪ੍ਰੇਰਨਾ ਕਰਦਾ, ਨਾ ਕਿ ਆਪਣਾ ਆਪਾ ਲੁੱਟੇ ਜਾਣ ਤੇ ਇਸ ਰਾਹ ਤੇ ਨਹੀਂ ਤੋਰਦਾ। ਗੁਰਬਾਣੀ ਨੇ ਸਾਨੂੰ ਯੋਧੇ, ਸਾਨੂੰ ਬਹਾਦਰ, ਸਾਨੂੰ ਸਿਆਣੇ ਸੰਤ ਤੇ ਸਿਪਾਹੀ ਬਣਾਇਆ। ਅੱਜ ਸੰਤਾਂ ਦੀਆਂ ਧਾੜਾਂ ਵੱਖਰੀਆਂ ਹੋ ਗਈਆਂ, ਨਿਹੰਗਾਂ ਦੀਆਂ ਧਾੜਾਂ ਵੱਖਰੀਆਂ ਹੋ ਗਈਆਂ ਤੇ ਸ਼੍ਰੋਮਣੀ ਕਮੇਟੀ ਵੱਖਰੀ ਹੋ ਗਈ। ਇਹ ਸਾਰੇ ਹੀ ਸੰਤ ਸਿਪਾਹੀ ਇਕਸਾਰਤਾ ਵਾਲੇ ਏਕੇ ਦੇ ਸੂਤਰ ਵਿੱਚ ਪਰੋਏ ਜਾ ਕੇ ਇਹ ਕਿਉਂ ਇਕੱਠੇ ਨਹੀਂ ਹੁੰਦੇ? ਅਸਲ ਦੇ ਵਿੱਚ ਹਰੇਕ ਨੇ ਆਪੋ ਆਪਣੇ ਚੇਲੇ ਬਣਾਏ ਨੇ, ਆਪੋ ਆਪਣੇ ਚਿੰਨ੍ਹ ਦਿੱਤੇ ਹੋਏ ਨੇ, ਆਪੋ ਆਪਣੇ ਮੰਤਰ ਦਿੱਤੇ ਹੋਏ ਨੇ, ਤੇ ਉਹਨਾਂ ਨੇ ਸਾਰਾ ਕੁਝ ਆਪਣੇ ਅਨੁਸਾਰ ਚਲਾਇਆ ਹੋਇਆ। ਜੇ ਬਾਬਾ ਨਾਨਕ, ਜੇ ਗੁਰਬਾਣੀ ਦੇ ਰਚੇਤਾ ਮਹਾਂਪੁਰਖ ਨਾਮਦੇਵ ਜੀ, ਕਬੀਰ ਜੀ, ਉਹ ਤਰਕ ਕਰ ਸਕਦੇ ਨੇ, ਸਵਾਲ ਖੜੇ ਕਰ ਸਕਦੇ ਨੇ, ਤਾਂ ਸਾਨੂੰ ਗੁਰਬਾਣੀ ਦੇ ਚਾਨਣ ਵਿੱਚ ਤਰਕ ਕਰਨ ਦਾ ਅਧਿਕਾਰ ਕਿਉਂ ਨਹੀਂ ਹੈ? ਅਸੀਂ ਤਰਕ ਕਰਾਂਗੇ, ਇਹ ਸਾਡਾ ਹੱਕ ਬਣਦਾ। ਇਹ ਹੱਕ ਸਾਨੂੰ ਇਨਸਾਨੀਅਤ ਵੀ ਦਿੰਦੀ ਹੈ ਤੇ ਅੱਜ ਦਾ ਸਮਾਜ ਅਤੇ ਰਾਜਨੀਤੀ ਵੀ ਦਿੰਦੀ ਹੈ। ਸੰਵਿਧਾਨ ਹੈ ਜਿਹੜਾ, ਤੇ ਗੁਰਬਾਣੀ ਵੀ ਸਾਨੂੰ ਆਪਣੇ ਸਵਾਲ ਕਰਨ ਦਾ। ਗੁਰੂ ਨਾਨਕ ਨੇ ਲੋਕਾਂ ਤੇ ਸਵਾਲ ਕੀਤੇ ਨੇ, ਭਗਤਾਂ ਨੇ ਸਵਾਲ ਕੀਤੇ ਨੇ। ਜੋ ਤੋ ਬ੍ਰਾਹਮਣ ਬ੍ਰਾਹਮਣੀ ਜਾਇਆ ਤਾਂ ਆਨ ਬਾਟ ਕਾਹੇ ਨਹੀਂ ਆਇਆ। ਜੇ ਤੂੰ ਬ੍ਰਾਹਮਣ ਆਪਣੇ ਆਪ ਨੂੰ ਉੱਚੀ ਜਾਤ ਦਾ ਅਖਵਾਉਣਾ ਤਾਂ ਤੂੰ ਕਿਸੇ ਭਾਈ ਹੋਰ ਰਾਹ ਜੰਮਿਆ, ਜਿਵੇਂ ਮਾਂ ਦੇ ਪੇਟੋਂ ਅਸੀਂ ਜੰਮੇ ਆ, ਤੂੰ ਵੀ ਉਸੇ ਤਰ੍ਹਾਂ ਹੀ ਜੰਮਿਆ। ਇਹ ਕਿੱਡਾ ਵੱਡਾ ਤਰਕ ਹੈ। ਤੇ ਇਹ ਤਰਕ ਜੇ ਉਦੋਂ ਹੋ ਸਕਦਾ ਸੀ ਪੰਜ ਸੌ ਸਾਲ ਪਹਿਲਾਂ, ਅੱਜ ਵੀ ਸਾਨੂੰ ਗੁਰਬਾਣੀ ਦੇ ਚਾਨਣ ਚ ਰਹਿ ਕੇ ਇਹ ਤਰਕ ਕਰਨ ਦਾ ਪੂਰਾ ਅਧਿਕਾਰ ਹੈ।
ਤਾਂ ਫਿਰ ਪ੍ਰੋਫੈਸਰ ਸਾਹਿਬ, ਜਦੋਂ ਤਰਕ ਦੀ ਗੱਲ ਹੁੰਦੀ ਹੈ, ਕੁਝ ਲੋਕ ਇਹ ਵੀ ਕਹਿੰਦੇ ਨੇ, ਇੱਕ ਨਾ ਸ਼ਬਦ ਬੜਾ ਚੱਲਦਾ ਵੀ ਸੋਧਾ ਲਾ ਦੇਣਾ ਚਾਹੀਦਾ, ਠੀਕ ਹੈ। ਇਹ ਸੋਧੇ ਦਾ ਕੰਸੈਪਟ ਹੈ ਸਿੱਖੀ ਦੇ ਵਿੱਚ? ਇਹ ਗੱਲ ਕਿੱਥੋਂ ਆਉਂਦੀ ਆ ਕਿ ਕੋਈ ਜੇਕਰ ਬੋਲਦਾ, ਕੋਈ ਸਵਾਲ ਕਰਦਾ, ਇਹਦਾ ਸੋਧਾ ਲਾ ਦਿਓ?
ਕਦੀ ਆਪਣੇ ਦਿਮਾਗ ਦੀ ਥੋੜੀ ਬਹੁਤ ਵਰਤੋਂ ਕਰਕੇ ਦੇਖ ਲਓ। ਗੁਰੂ ਨਾਨਕ ਸਾਹਿਬ ਹਰਿਦੁਆਰ ਗਏ, ਉਹਨਾਂ ਨੇ ਉਹਨਾਂ ਦੀਆਂ ਰਵਾਇਤਾਂ ਤੇ ਤਰਕ ਕੀਤਾ। ਸੂਰਜ ਨੂੰ ਪਾਣੀ ਦੇਣ ਵਾਲੀ ਗੱਲ ਆਪਾਂ ਕਹਿੰਦੇ ਆ, ਜੇ ਕਿਤੇ ਉਹ ਗੁਰੂ ਨਾਨਕ ਨੂੰ ਸੋਧਾ ਲਾ ਦਿੰਦੇ ਭਲਾ ਫਿਰ ਕੀ ਬਣਦਾ? ਗੁਰੂ ਨਾਨਕ ਸਾਹਿਬ ਜਗਨਨਾਥਪੁਰੀ ਗਏ, ਗੁਰੂ ਨਾਨਕ ਸਾਹਿਬ ਜੋਗੀਆਂ ਕੋਲੇ ਪਹਾੜਾਂ 'ਚ ਗਏ ਤੇ ਉਹਨਾਂ ਦੀ ਗਿਣਤੀ ਬਹੁਤ ਸੀ। ਗੁਰੂ ਨਾਨਕ ਸਾਹਿਬ ਤਾਂ ਦੋ ਚਾਰ ਸੇਵਕ ਲੈ ਕੇ ਚਲੇ ਜਾਂਦੇ ਸੀ ਤੇ ਉਹਨਾਂ ਦੇ ਨਾਲ ਹਥਿਆਰਬੰਦ ਫੌਜ ਤਾਂ ਕੋਈ ਨਹੀਂ ਸੀ। ਜੇ ਭਲਾ ਹਰਿਦੁਆਰ ਵਾਲੇ, ਜਗਨਨਾਥਪੁਰੀ ਵਾਲੇ ਜਾਂ ਜੋਗੀ ਵਗੈਰਾ ਉਹ ਗੁਰੂ ਨਾਨਕ ਸਾਹਿਬ ਨੂੰ ਸੋਧਾ ਲਾ ਦਿੰਦੇ ਫਿਰ ਕੀ ਬਣਦਾ? ਕਦੀ ਸੋਚ ਕੇ ਤਾਂ ਦੇਖ ਲਿਆ ਕਰੋ। ਗੁਰੂ ਨਾਨਕ ਸਾਹਿਬ ਕੱਲੇ ਕਾਰੇ ਦੋ ਚਾਰ ਸਾਥੀਆਂ ਸਮੇਤ ਮੱਕੇ ਤੱਕ ਚਲੇ ਗਏ। ਮੈਂ ਤਾਂ ਇਹ ਕਹਿਣ ਤੇ ਮਜਬੂਰ ਆ ਕਿ ਕਿੰਨੇ ਭਲੇ ਸਨ ਉਹ ਲੋਕ, ਜਦੋਂ ਗੁਰੂ ਨਾਨਕ ਸਾਹਿਬ ਉੱਥੇ ਮੱਕੇ ਜਾ ਕੇ ਉਹਨਾਂ ਦੀ ਪਵਿੱਤਰ ਮਹਿਰਾਬ ਵੱਲ ਪੈਰ ਕਰਕੇ ਲੰਮੇ ਪੈ ਗਏ ਤਾਂ ਉਹਨਾਂ ਦੇ ਸੇਵਕ ਨੇ ਆ ਕੇ ਆਖਿਆ ਵੀ ਤੂੰ ਅਣਜਾਣ ਬੰਦਾ, ਇੱਧਰ ਪੈਰ ਕਿਉਂ ਕੀਤੇ? ਗੁਰੂ ਨਾਨਕ ਸਾਹਿਬ ਕਹਿੰਦੇ ਵੀ ਇੱਧਰ ਕੀ ਗੱਲ ਹੋ ਗਈ, ਪੈਰ ਮੈਂ ਜੇ ਕਰ ਲਏ ਫਿਰ ਕੀ ਹੋ ਗਿਆ? ਕਹਿੰਦੇ ਜੀ ਇੱਧਰ ਖੁਦਾ ਦਾ ਘਰ ਹੈ। ਗੁਰੂ ਨਾਨਕ ਸਾਹਿਬ ਕਹਿਣ ਲੱਗੇ ਜਿੱਧਰ ਫਿਰ ਖੁਦਾ ਦਾ ਘਰ ਨਹੀਂ ਹੈ, ਮੇਰੇ ਪੈਰ ਉੱਧਰ ਕਰ ਦਿਓ ਭਾਈ। ਉਹ ਆਪ ਸੋਚਣ ਤੇ ਮਜਬੂਰ ਹੋ ਗਏ। ਅਗਲੇ ਦਿਨ ਉਹਨਾਂ ਨੇ ਗੁਰੂ ਨਾਨਕ ਸਾਹਿਬ ਨਾਲ ਲੰਮੀਆਂ ਵਿਚਾਰਾਂ ਕੀਤੀਆਂ।
ਇੱਥੇ ਤੁਹਾਨੂੰ ਪ੍ਰੋਫੈਸਰ ਸਾਹਿਬ ਮੈਂ ਰੋਕ ਰਿਹਾ, ਉਹ ਇਸ ਇਸ ਗੱਲ ਦੇ ਵਿੱਚ ਨਾ ਗੱਲ ਜੋੜ ਦਿੱਤੀ ਜਾਂਦੀ ਆ, ਉਹ ਕਹਿੰਦੇ ਵੀ ਵੀ ਜਿੱਧਰ ਵੀ ਪੈਰ ਕਰਦੇ ਸੀ ਕਾਬਾ ਉੱਧਰ ਹੋ ਜਾਂਦਾ ਸੀ।
ਇਸੇ ਇੱਕ ਇਹ ਗੱਲ ਥੋੜੀ ਜਿਹੀ ਪੂਰੀ ਹੋ ਜਾਣ ਦਿਓ। ਇਹ ਪਾਗਲਪਣ ਤੋਂ ਸਿਵਾਏ ਕੁਛ ਨਹੀਂ ਹੈ। ਤੇ ਜੇ ਕੱਲ ਨੂੰ ਆ ਕੇ ਕੋਈ ਸਾਡੇ ਦਰਬਾਰ ਸਾਹਿਬ ਦੀਆਂ ਪਰਕਰਮਾਂ 'ਚ ਲੰਮਾ ਪੈ ਜਾਵੇ ਤੇ ਪੈਰ ਕਰਕੇ ਉਧਰ, ਇਹ ਫਿਰ ਉੱਥੇ ਸੋਧਾ ਲਾਉਣਗੇ। ਮੈਂ ਤਾਂ ਇਹ ਦੱਸ ਰਿਹਾ ਕਿ ਕਿੰਨੇ ਚੰਗੇ ਸਨ ਉਹ ਮੁਸਲਮਾਨਾਂ ਦੇ ਵੱਡੇ ਪੁਜਾਰੀ ਸ਼ੇਖ ਮੁੱਲਾ ਕਿ ਉਹਨਾਂ ਨੇ ਗੁਰੂ ਨਾਨਕ ਸਾਹਿਬ ਦਾ ਸੋਧਾ ਨਹੀਂ ਲਾਇਆ, ਉਹਨਾਂ ਨੇ ਮਾਰ ਕੁੱਟ ਨਹੀਂ ਕੀਤੀ। ਤੇ ਸਾਡੇ ਵਾਲੇ ਤਾਂ ਨਿੱਕੀਆਂ ਨਿੱਕੀਆਂ ਗੱਲਾਂ ਦੇ ਬਗਾਨਿਆਂ ਨੂੰ ਨਹੀਂ, ਆਪਣੇ ਹੀ ਸਿੱਖ ਭਾਈਆਂ ਨੂੰ ਜੇ ਜਰਾ ਕੁ ਉਹਨਾਂ ਨੂੰ ਲੱਗਦਾ ਕਿ ਇਹ ਬੰਦਾ ਗਲਤ ਚੱਲ ਰਿਹਾ, ਹਾਲਾਂਕਿ ਉਹਨਾਂ ਕੋਲੇ ਕੋਈ ਅਧਿਕਾਰ ਨਹੀਂ ਸੋਧਾ ਲਾਉਣ ਦੇ, ਪਰ ਫਿਰ ਵੀ ਇਹ ਮੂਰਖਤਾ ਭਰੇ ਕੰਮ ਉਹ ਕਰਦੇ ਨੇ। ਦਲੀਲ ਵਾਲੀ, ਪਿਆਰ ਵਾਲੀ ਤੇ ਵਿਦਵਤਾ ਵਾਲੀ ਗੱਲ ਉਹਨਾਂ ਕੋਲੇ ਮੁੱਕ ਗਈ ਹੋਈ ਹੈ। ਇਹ ਸਾਰਾ ਕੁਝ ਉਹਨਾਂ ਦੇ ਇਨਕਮ ਦਾ ਸਾਧਨ ਹੈ। ਜਦੋਂ ਤਰਕ ਦੀ ਗੱਲ ਕਰਾਂਗੇ ਤਾਂ ਸਾਧਾਂ ਸੰਤਾਂ ਦੇ ਡੇਰਿਆਂ ਦੀ ਇਨਕਮ ਬੰਦ ਹੋਵੇਗੀ, ਤੇ ਉਹ ਤਾਂ ਕਰਕੇ ਘਬਰਾਏ ਹੋਏ ਨੇ ਵੀ ਹੁਣ ਤਾਂ ਲੜਾਈ ਹੀ ਕਰੋ ਤਾਂ ਹੀ ਇਹ ਹਟਣਗੇ, ਨਹੀਂ ਤਾਂ ਸਾਡੇ ਡੇਰੇ ਬੰਦ ਹੋ ਜਾਣਗੇ।
ਜਦੋਂ ਆਪਾਂ ਗੁਰੂ ਨਾਨਕ ਸਾਹਿਬ ਦੀ ਗੱਲ ਕਰ ਹੀ ਰਹੇ ਹਾਂ ਤੇ ਇੱਕ ਸਵਾਲ ਨਾ ਵਾਰ-ਵਾਰ ਮਨ ਦੇ ਵਿੱਚ ਆ ਰਿਹਾ, ਪੰਜਾ ਸਾਹਿਬ ਦਾ ਸਾਕਾ, ਫਿਰ ਕੀ ਉਹਦੇ ਵਿੱਚ ਵੀ ਕੋਈ ਸੱਚਾਈ ਹੈ ਜਦੋਂ ਕਹਿੰਦੇ ਵੀ ਇੱਕ ਪੱਥਰ ਨੂੰ ਜਿਹੜਾ ਗੁਰੂ ਨਾਨਕ ਸਾਹਿਬ ਆਪਣੇ ਪੰਜੇ ਨਾਲ ਰੋਕ ਦਿੰਦੇ ਨੇ?
ਹੂੰ ਹੂੰ
ਕਿਉਂਕਿ ਇਹ ਇਹ ਤੇ ਜੇ ਤਰਕ ਵੀ ਤਾਂ ਕੀਤਾ ਜਾ ਸਕਦਾ ਫਿਰ।
ਬਿਲਕੁਲ ਕੀਤਾ ਜਾ ਸਕਦਾ। ਮੈਂ ਤਾਂ ਇੱਥੋਂ ਤੱਕ ਪਹਿਲਾਂ ਇੱਕ ਮੈਂ ਹੋਰ ਗੱਲ ਸੁਣਾਦਾ, ਕਿਉਂਕਿ ਤੁਸੀਂ ਸਵਾਲ ਨਹੀਂ ਕੀਤਾ ਸੀ, ਇਹ ਮੈਂ ਆਪ ਜੋੜ ਰਿਹਾ। ਮੈਂ ਆਪ ਘੁੰਮ ਕੇ ਦੇਖ ਕੇ ਆਇਆ, ਪੰਜਾ ਸਾਹਿਬ ਤਾਂ ਮੈਂ ਨਹੀਂ ਜਾ ਸਕਿਆ ਕਿਉਂਕਿ ਪਾਕਿਸਤਾਨ 'ਚ ਹੈ।
ਹੂੰ।
ਰੀਠਾ ਸਾਹਿਬ ਗੁਰਦੁਆਰਾ ਇਹਦੇ ਉੱਤਰ ਉੱਤਰਾਖੰਡ ਦੇ ਵਿੱਚ, ਉੱਥੇ ਮੈਂ ਆਪ ਜਾ ਕੇ ਵੇਖ ਕੇ ਆਇਆ।
ਹਾਂਜੀ।
ਮੰਨਿਆ ਜਾਂਦਾ ਕਿ ਗੁਰੂ ਨਾਨਕ ਸਾਹਿਬ ਨੇ ਮਰਦਾਨੇ ਦੀ ਭੁੱਖ ਮਿਟਾਉਣ ਵਾਸਤੇ ਰੀਠੇ ਮਿੱਠੇ ਕਰ ਦਿੱਤੇ, ਤੇ ਅੱਜ ਤੱਕ ਮੈਂ ਉੱਥੇ ਦੇਖ ਰਿਹਾ ਮਿੱਠੇ ਮਿੱਠੇ ਰੀਠਿਆਂ ਦਾ ਪ੍ਰਸ਼ਾਦ ਲੋਕਾਂ ਨੂੰ ਦਿੱਤਾ ਜਾ ਰਿਹਾ। ਪਰ ਉਹਦਾ ਪਿਛੋਕੜ ਕੀ ਹੈ? ਲਾਹਨਤ ਹੈ ਇਹਨਾਂ ਲੋਕਾਂ ਤੇ ਜਿਹੜੇ ਇਹੋ ਜਿਹੀਆਂ ਕਹਾਣੀਆਂ ਪਾਉਂਦੇ ਨੇ। ਹੁੰਦਾ ਕੀ ਹੈ, ਰੀਠਿਆਂ ਨੂੰ ਆਲੇ ਦੁਆਲੇ ਦੇ ਪਿੰਡਾਂ ਦੇ ਲੋਕ ਨੇ ਜਿਹੜੇ, ਉਹਨਾਂ ਨੂੰ ਕੁਝ ਪੈਸੇ ਦੇ ਕੇ ਕਿਹਾ ਜਾਂਦਾ ਕਿ ਤੁਸੀਂ ਰੀਠਿਆਂ ਨੂੰ ਜਿਵੇਂ ਆਪਾਂ ਜਲੇਬੀਆਂ ਪਹਿਲਾਂ ਘਿਓ 'ਚ ਪਕਾਉਂਦੇ ਆ, ਤਲਦੇ ਆ, ਤੇ ਫਿਰ ਉਹਨਾਂ ਨੂੰ ਖੰਡ ਦੀ ਚਾਹਣੀ ਦੇ ਵਿੱਚ ਇੱਕ ਵਾਰੀ ਲੰਘਾ ਦਿੰਦੇ ਆ, ਉਹ ਜਲੇਬੀਆਂ ਦੇ ਵਿੱਚ ਮਿੱਠਾ ਰਸਾ ਵਿੱਚ ਭਰ ਜਾਂਦਾ। ਤੇ ਇਸੇ ਤਰ੍ਹਾਂ ਉਹ ਰੀਠੇ ਗਰਮ ਪਾਣੀ ਦੇ ਵਿੱਚ ਇੱਕ ਵਾਰੀ ਉਬਲਦੇ ਮਿੱਠੇ ਪਾਣੀ 'ਚ ਉਹ ਡੋਬ ਦਿੱਤੇ ਜਾਂਦੇ ਨੇ, ਕੱਢ ਦਿੱਤੇ ਜਾਂਦੇ ਨੇ, ਉਹਨਾਂ ਦੀ ਤਸੀਰ ਬਦਲ ਜਾਂਦੀ ਹੈ। ਅੱਜ ਤੱਕ ਇਹ ਠੱਗੀ ਚੱਲ ਰਹੀ ਹੈ। ਉਹ ਰੀਠੇ ਜਿਹੜੇ ਗੁਰਦੁਆਰੇ 'ਚ ਆ ਜਾਂਦੇ ਨੇ, ਉਹਨਾਂ ਨੂੰ ਪ੍ਰਸ਼ਾਦ ਬਣਾ ਕੇ ਫਿਰ ਵੇਚਿਆ ਜਾਂਦਾ। ਮੈਂ ਦੋ ਹਜ਼ਾਰ ਚੌਦਾਂ ਦੇ ਵਿੱਚ ਮੇਰੇ ਸੰਗੀਆਂ ਸਾਥੀਆਂ ਸਮੇਤ ਉੱਥੇ ਜਾ ਕੇ ਦੇਖ ਕੇ ਆਇਆ, ਜਿਹੜੇ ਉੱਥੋਂ ਰੀਠਿਆਂ ਦੇ ਰੁੱਖ ਬਾਹਰ ਖੜੇ ਸੀ, ਉਦੋਂ ਮੌਸਮ ਸੀ, ਰੀਠੇ ਲੱਗੇ ਹੋਏ ਸੀ, ਅਸੀਂ ਤੋੜ ਤੋੜ ਕੇ ਖਾ ਕੇ ਦੇਖੇ, ਉਹ ਸਾਰੇ ਕੌੜੇ ਸੀ। ਜਦੋਂ ਪ੍ਰਬੰਧਕਾਂ ਨੂੰ ਪੁੱਛਿਆ ਵੀ ਇਹ ਤੁਹਾਡੇ ਕੋਲ ਮਿੱਠੇ ਰੀਠੇ ਕਿੱਥੇ ਆਉਂਦੇ ਨੇ, ਕਹਿੰਦੇ ਜੀ ਉਹ ਤਾਂ ਚੋਣਵੇਂ ਹੁੰਦੇ ਨੇ ਰੀਠੇ ਕੁਛ, ਜਿੱਥੇ ਗੁਰੂ ਨਾਨਕ ਸਾਹਿਬ ਦੀ ਬਾਬਾ ਜੀ ਦੀ ਕਿਰਪਾ ਹੁੰਦੀ ਆ ਉਹ ਮਿੱਠੇ ਹੋ ਜਾਂਦੇ ਨੇ। ਮੈਂ ਕਿਹਾ ਉਹ ਰੀਠਾ ਤਾਂ ਉਹਨਾਂ ਜ਼ਮਾਨਿਆਂ 'ਚ ਪੰਜ ਸੌ ਸਾਲ ਪਹਿਲਾਂ ਹੋਇਆ ਸੀ ਤੇ ਹੁਣ ਤੱਕ ਉਹ ਰੀਠਾ ਇੱਥੇ ਖੜਾ। ਕਹਿੰਦੇ ਜੀ ਇਹ ਤਾਂ ਬਾਬੇ ਦੀਆਂ ਬਾਬਾ ਜਾਣੇ, ਸਾਨੂੰ ਨਹੀਂ ਪਤਾ। ਗੱਲ ਕੀ, ਉੱਥੇ ਵੀ ਵੱਡੇ ਵੱਡੇ ਗੈਂਗ ਤੇ ਵਿਗੜੇ ਹੋਏ ਬਦਮਾਸ਼ਾਂ ਲੋਕਾਂ ਦੇ ਗੁਰਦੁਆਰਿਆਂ 'ਚ ਕਬਜ਼ੇ ਹੋਏ ਨੇ, ਲੋਕਾਂ ਨੂੰ ਮੂਰਖ ਬਣਾ ਕੇ ਇਹ ਲੁੱਟ ਕੇ ਖਾ ਰਹੇ ਨੇ। ਉੱਥੇ ਜਿਹੜੇ ਪੁਜਾਰੀ ਨੇ, ਭਾਈ ਨੇ, ਉਹਨਾਂ ਨਾਲ ਮੈਂ ਗੱਲਾਂ ਕਰਕੇ ਦੇਖੀਆਂ, ਉਹ ਵਿਚਾਰੇ ਯੂਪੀ ਵਗੈਰਾ ਦੇ, ਉੱਤਰਾਖੰਡ ਦੇ ਉਧਰਲੇ ਵਸਨੀਕ ਨੇ, ਉਹਨਾਂ ਨੂੰ ਬਹੁਤਾ ਪਤਾ ਨਹੀਂ ਹੈ। ਥੋੜੀ ਥੋੜੀ ਤਨਖਾਹ ਦੇ ਕੇ ਉਹਨਾਂ ਨੂੰ ਉੱਥੇ ਨੌਕਰੀਆਂ ਤੇ ਰੱਖਿਆ ਹੋਇਆ। ਤੇ ਜਦੋਂ ਪੁੱਛਿਆ ਬਈ ਹੋਰ ਤੁਹਾਡਾ ਇੰਨੀ ਤਨਖਾਹ ਨਾਲ ਗੁਜ਼ਾਰਾ ਹੋ ਜਾਂਦਾ? ਕਹਿੰਦੀ ਰਹਿਣ ਨੂੰ ਜਗ੍ਹਾ ਮਿਲੀ ਹੋਈ ਹੈ, ਖਾਣ ਨੂੰ ਲੰਗਰ ਦੀ ਰੋਟੀ ਪਰਿਵਾਰ ਨੂੰ ਮਿਲ ਜਾਂਦੀ ਹੈ, ਹੋਰ ਅਸੀਂ ਕੀ ਕਰੀਏ? ਇਨਕਮ ਦਾ ਕੋਈ ਸਾਧਨ ਨਹੀਂ ਹੈ, ਜਿੰਨਾ ਦਿੰਦੇ ਨੇ ਉਨਾ ਭਲਾ। ਇਹ ਸਾਰਾ ਕੁਛ ਇਸੇ ਤਰ੍ਹਾਂ ਪੰਜਾ ਸਾਹਿਬ ਦਾ, ਤੇ ਉੱਥੋਂ ਕੋਈ ਉੱਪਰੋਂ ਪਹਾੜ ਨਹੀਂ ਡਿੱਗਿਆ। ਤੇ ਗੱਲ ਤਾਂ ਇਹ ਸੀ ਕਿ ਗੁਰੂ ਨਾਨਕ ਸਾਹਿਬ ਨੇ ਪਹਿਲਾਂ ਕਦੇ ਸੋਚ ਕੇ ਦੇਖੋ, ਮੈਨੂੰ ਇੱਕ ਮੁਸਲਮਾਨ ਭਰਾ ਨੇ ਸਵਾਲ ਕਰ ਦਿੱਤਾ, ਕਹਿੰਦਾ ਗਿਆਨੀ ਜੀ ਤੁਸੀਂ ਜਰਾ ਕੁ ਬਾਕੀਆਂ ਨਾਲੋਂ ਵੱਖਰੇ ਲੱਗਦੇ ਹੋ ਕਿ ਕੀ ਪਹਾੜਾਂ ਦੇ ਉੱਤੇ ਪਾਣੀ ਹੁੰਦਾ? ਪਾਣੀ ਤਾਂ ਨੀਵੇਂ ਥਾਂ ਤੇ ਸਰੋਵਰਾਂ 'ਚ, ਝੀਲਾਂ 'ਚ ਹੁੰਦਾ, ਤੁਸੀਂ ਉੱਪਰ ਪਹਾੜ ਦੇ ਉੱਤੇ ਪਾਣੀ ਬਿਠਾਈ ਜਾਂਦੇ ਹੋ ਕਿ ਉੱਥੇ ਉਹ ਵਲੀ ਕੰਧਾਰੀ ਨੇ ਪਾਣੀ ਰੋਕ ਲਿਆ ਤੇ ਉਹ ਪਾਣੀ ਤਾਂ ਹੇਠਾਂ ਸੀ। ਫਿਰ ਜਿਹੜਾ ਇਹ ਦੱਸੋ, ਉਹ ਪੱਥਰ ਜਦੋਂ ਤੋਂ ਰੁੜ ਕੇ ਆਇਆ ਸੀ, ਜੇ ਪੱਥਰ ਇੰਨਾ ਨਾਜ਼ੁਕ ਸੀ, ਪੋਲਾ ਸੀ, ਉਹਦੇ ਵਿੱਚ ਪੰਜਾ ਖੁੱਭ ਸਕਦਾ ਸੀ, ਉਹ ਪੱਥਰ ਰੁੜ ਕੇ ਆਇਆ ਕਿਵੇਂ? ਉਹ ਤਾਂ ਰਾਹ 'ਚ ਫੁੱਟ ਜਾਣਾ ਚਾਹੀਦਾ ਸੀ। ਪਰ ਉਹ ਸਬੂਤਾ ਮਜ਼ਬੂਤ ਪੱਥਰ ਹੇਠਾਂ ਆ ਗਿਆ, ਪਰ ਹੇਠਾਂ ਆ ਕੇ ਇੰਨਾ ਪੋਲਾ ਹੋ ਗਿਆ ਕਿ ਉਹ ਉਹਦੇ ਵਿੱਚ ਪੰਜਾ ਖੁੱਭ ਗਿਆ ਗੁਰੂ ਨਾਨਕ ਸਾਹਿਬ ਦਾ। ਪਰ ਜਦੋਂ ਇਹਦਾ ਪਿਛੋਕੜ ਪੜ੍ਹੀਏ, ਮੈਂ ਸਾਰਾ ਪੜ੍ਹ ਚੁੱਕਿਆ ਕਿ ਉੱਥੇ ਮਹਾਰਾਜਾ ਰਣਜੀਤ ਸਿੰਘ ਦੀਆਂ ਫੌਜਾਂ ਨੇ ਬਹੁਤ ਪਹਿਲਾਂ ਆ ਕੇ ਕਬਜ਼ਾ ਕਰ ਲਿਆ ਤੇ ਉਹਨਾਂ ਦੀਆਂ ਫੌਜਾਂ ਦੀ ਬਹੁਤ ਚੜ੍ਹਤ ਸੀ, ਤੇ ਉੱਥੋਂ ਦੇ ਜਿਹੜੇ ਮੁਸਲਮਾਨ ਸੀ, ਜਿਹੜੇ ਜਾਨ ਬਚਾ ਕੇ ਦੌੜ ਸਕਦੇ ਸੀ, ਉਹ ਤਾਂ ਚਲੇ ਗਏ, ਪਰ ਜਿਹੜੇ ਔਰਤਾਂ, ਬੱਚੇ ਜਾਂ ਬਜ਼ੁਰਗ ਜਾਂ ਜਿਹੜੇ ਬਿਮਾਰ ਵਗੈਰਾ ਸੀ, ਉਹ ਕਿਤੇ ਜਾ ਨਹੀਂ ਸਕੇ। ਉਹਨਾਂ ਨੇ ਉੱਥੇ ਇੱਕ ਪੱਥਰ ਦੇ ਦੁਆਲੇ ਜਾ ਕੇ ਬਹੁਤ ਸਾਰੇ ਲੋਕ ਮੁਸਲਮਾਨ ਉੱਥੇ ਬੈਠ ਗਏ ਤੇ ਧੰਨ ਬਾਬਾ ਨਾਨਕ, ਧੰਨ ਬਾਬਾ ਨਾਨਕ ਕਹਿਣ ਲੱਗ ਪਏ। ਤਾਂ ਜਦੋਂ ਸਿੱਖ ਫੌਜਾਂ ਅੱਗੇ ਆਈਆਂ ਤੇ ਉਹਨਾਂ ਨੇ ਆ ਕੇ ਪੁੱਛਿਆ ਵੀ ਤੁਸੀਂ ਕੌਣ ਹੋ? ਕਹਿੰਦੇ ਜੀ ਅਸੀਂ ਬਾਬੇ ਨਾਨਕ ਦੇ ਸੇਵਕ ਹਾਂ, ਬਸ ਇਹ ਪੱਥਰ ਨੂੰ ਬਾਬੇ ਨਾਨਕ ਦੇ ਹੱਥ ਛੂਹੇ ਸੀ, ਅਸੀਂ ਤਾਂ ਅੱਜ ਇਹਦੇ ਅੱਗੇ ਅਰਦਾਸਾਂ ਕਰ ਰਹੇ ਹਾਂ ਵੀ ਸਾਡੀ ਜੇ ਜਾਨ ਬਚਾ ਲਵੇ। ਉਹਨਾਂ ਨੇ ਜਾਨ ਬਚਾਉਣ ਵਾਸਤੇ ਸਿੱਖਾਂ ਕੋਲੇ ਇਹ ਅਰਜ਼ ਕੀਤੀ ਕਿ ਇਹ ਪੱਥਰ ਛੋਹ ਗੁਰੂ ਨਾਨਕ ਦੀ ਹੈ, ਇਹਦੇ ਤੇ ਬਾਬਾ ਨਾਨਕ ਦੇ ਹੱਥ ਲੱਗੇ ਹੋਏ ਨੇ, ਅਸੀਂ ਤਾਂ ਇਹਦਾ ਓਟ ਆਸਰਾ ਲੈ ਕੇ ਬੈਠੇ ਹਾਂ। ਉਹ ਸਿੱਖ ਫੌਜਾਂ ਨੇ ਕਿਹਾ ਕਿ ਜੇ ਤੁਸੀਂ ਬਾਬੇ ਨਾਨਕ ਦਾ ਨਾਂ ਵਰਤਿਆ ਤਾਂ ਅਸੀਂ ਤੁਹਾਨੂੰ ਬਾਲ ਵਿੰਗਾ ਨਹੀਂ ਹੋਣ ਦੇਵਾਂਗੇ, ਤੁਹਾਡਾ ਅੰਨ ਪਾਣੀ ਸਾਰੀ ਕੁਛ ਰਾਖੀ ਕਰਾਂਗੇ, ਡਰਨ ਦੀ ਲੋੜ ਨਹੀਂ ਹੈ। ਤੇ ਉਦੋਂ ਬਾਅਦ ਫਿਰ ਮਿਸਤਰੀਆਂ ਨੇ, ਕੁਝ ਮੁਸਲਮਾਨਾਂ ਨੇ ਉਸ ਵੱਡੇ ਪੱਥਰ ਦੇ ਵਿੱਚ ਆਪ ਛੈਣੀ ਤੇ ਹਥੌੜੀ ਲੈ ਕੇ ਉਹ ਹੱਥ ਪੰਜੇ ਵਾਲਾ ਨਿਸ਼ਾਨ ਖੋਦਿਆ, ਨਾ ਕਿ ਉਹ ਠੱਪਾ ਲੱਗਿਆ। ਇਹ ਕਹਾਣੀਆਂ ਮਗਰੋਂ ਪ੍ਰਚਲਿਤ ਕੀਤੀਆਂ ਜਾਂਦੀਆਂ ਨੇ, ਇਹੋ ਜਿਹੀਆਂ ਕਹਾਣੀਆਂ ਝੂਠੀਆਂ ਨੇ। ਹਾਂ, ਉਹਨਾਂ ਦਾ ਵਿਸ਼ਵਾਸ ਜਾਨ ਬਚਾਉਣ ਵਾਸਤੇ ਉਹਨਾਂ ਨੇ ਵਰਤੋਂ ਕਰ ਲਈ, ਉਹ ਧੰਨਤਾ ਦੇ ਯੋਗ ਨੇ ਲੋਕ।
ਪ੍ਰੋਫੈਸਰ ਸਾਹਿਬ, ਜਿਸ ਜਿਹੜੇ ਪੰਜਾ ਸਾਹਿਬ ਦੀ ਇਸ ਜਿਹੜੀ ਕਹਾਣੀ ਤੁਸੀਂ ਦੱਸ ਰਹੇ ਹੋ, ਜਿਹੜਾ ਤੁਹਾਡਾ ਵਰਜਨ ਆ, ਤੁਸੀਂ ਕਿਸ ਹਵਾਲੇ ਤੋਂ ਇਹ ਗੱਲ ਕਰ ਰਹੇ ਹੋ?
ਹੂੰ
ਜੇ ਦੱਸ ਸਕੋ ਸਾਡੇ ਦਰਸ਼ਕਾਂ ਨੂੰ, ਜੇ ਕੋਈ ਜਾਣਨਾ ਚਾਹੁੰਦਾ ਹੋਵੇ, ਪੜ੍ਹਨਾ ਚਾਹੁੰਦਾ ਹੋਵੇ।
ਮੈਂ ਜੀ ਆਪਣੀਆਂ ਕਿਤਾਬਾਂ ਦੇ ਵਿੱਚ ਬਾਕਾਇਦਾ ਉਹਨਾਂ ਕਿਤਾਬਾਂ ਦੇ ਹਵਾਲੇ ਦਿੱਤੇ ਹੋਏ ਨੇ, ਸਾਖੀ ਵਲੀ ਕੰਧਾਰੀ ਕੀ, ਕਿਉਂਕਿ ਸਪੋਕਸਮੈਨ ਅਖਬਾਰ ਵਾਲਿਆਂ ਨੇ ਸਪੈਸ਼ਲ ਮੈਨੂੰ ਸਰਦਾਰ ਜੋਗਿੰਦਰ ਸਿੰਘ ਨੇ ਫੋਨ ਕਰਕੇ ਕਿਹਾ ਸੀ ਕਿ ਮੈਂ ਬੜੇ ਭਰਾਵਾਂ ਨੂੰ ਆਖਿਆ ਵਲੀ ਕੰਧਾਰੀ ਵਾਲੀ ਸਾਖੀ ਤੇ ਲੇਖ ਲਿਖੋ, ਕਈ ਲੇਖ ਆਏ ਨੇ ਪਰ ਕਰਾਮਾਤਾਂ ਚੋਂ ਬਾਹਰ ਨਹੀਂ ਕੋਈ ਨਿਕਲ ਰਿਹਾ। ਤੁਸੀਂ ਕੀ ਗਿਆਨ ਭਰਪੂਰ ਸੱਚਾਈ ਦੇ ਨੇੜੇ ਗੱਲ ਸਾਨੂੰ ਲਿਖ ਕੇ ਭੇਜੋ। ਉਹਨਾਂ ਨੇ ਮੇਰਾ ਉਹ ਲੇਖ ਜਿਹੜਾ ਮੈਂ ਭੇਜਿਆ ਅਖਬਾਰ 'ਚ ਵੀ ਛਾਪਿਆ ਤੇ ਮੈਂ ਉਹਦੀਆਂ ਨਕਲਾਂ ਰੱਖੀਆਂ ਨੇ, ਉਹ ਆਪਣੀ ਕਿਤਾਬ 'ਚ ਵੀ ਪਾਇਆ ਤੇ ਕਿਹੜੇ ਕਿਹੜੇ ਹਵਾਲੇ ਮੈਂ ਕਿੱਥੋਂ ਕਿੱਥੋਂ ਲਏ ਨੇ ਉਹ ਸਾਰੇ ਮੈਂ ਉਸ ਕਿਤਾਬ 'ਚ ਪਾਏ ਨੇ। ਸਾਰੇ ਮੂੰਹ ਜ਼ਬਾਨੀ ਯਾਦ ਨਹੀਂ ਰਹਿੰਦੇ ਤੇ ਉਹ ਜਿਹੜੇ ਤੁਸੀਂ ਪੜ੍ਹ ਸਕਦੇ ਹੋ, ਉਹਦੀ ਪੀ ਡੀ ਐਫ ਵਗੈਰਾ ਵੀ ਤੁਹਾਨੂੰ ਭੇਜੀ ਜਾ ਸਕਦੀ ਹੈ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਕਾਫੀ ਗੱਲਾਂ ਛੂਹਣ ਦੀ ਕੋਸ਼ਿਸ਼ ਕੀਤੀ ਹੈ, ਪਰ ਸਮਾਂ ਹੁਣ ਇਜਾਜ਼ਤ ਨਹੀਂ ਦਿੰਦਾ ਕਿ ਆਪਾਂ ਹੋਰ ਗੱਲਬਾਤ ਕਰੀਏ। ਤੁਸੀਂ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ। ਸੋ ਦਰਸ਼ਕ ਜੀ, ਸੋ ਦਰਸ਼ਕੋ, ਆਪਾਂ ਗੱਲਬਾਤ ਕੀਤੀ ਆ ਕਿ ਸਿੱਖੀ ਵਿਚਾਰਧਾਰਾ, ਸਿੱਖੀ ਫਲਸਫਾ ਉਹ ਕਿਸ ਤਰੀਕੇ ਦੇ ਨਾਲ ਤਰਕ ਬਾਰੇ ਗੱਲ ਕਰਦਾ।
ਬਹੁਤ ਧੰਨਵਾਦ ਜੀ ਤੁਹਾਡਾ ਵੀ।
ਜਿਵੇਂ ਪ੍ਰੋਫੈਸਰ ਸਾਹਿਬ ਨੇ ਸਾਰੇ ਹਵਾਲੇ ਗੁਰਬਾਣੀ ਦੀਆਂ ਤੁਕਾਂ ਸਮੇਤ ਤੁਹਾਡੇ ਸਾਹਮਣੇ ਰੱਖੇ ਨੇ। ਇਹ ਕੋਈ ਅੰਤਮ ਸੱਚ ਨਹੀਂ, ਅਸੀਂ ਇਹ ਵੀ ਗੱਲ ਕਹਿੰਦੇ ਆ। ਤੁਹਾਡੀ ਕੀ ਵਿਚਾਰ ਹੈ ਇਹਦੇ ਬਾਰੇ? ਤੁਹਾਡਾ ਕੋਈ ਸਵਾਲ ਆ, ਕੋਈ ਸੁਝਾਅ, ਕੋਈ ਰਾਏ ਆ? ਜੇ ਤੁਸੀਂ ਡਿਸਐਗਰੀ ਵੀ ਕਰਦੇ ਹੋ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ। ਅਸੀਂ ਪ੍ਰੋਫੈਸਰ ਸਾਹਿਬ ਨਾਲ ਮਿਲਦੇ ਰਵਾਂਗੇ, ਵਿਚਾਰਾਂ ਸਾਂਝੀਆਂ ਕਰਦੇ ਰਵਾਂਗੇ। ਜੇਕਰ ਤੁਹਾਡੇ ਕੋਈ ਸਵਾਲ, ਉਹਨਾਂ ਸਵਾਲਾਂ ਦੇ ਜਵਾਬ ਦੇਣ ਦੀ ਵੀ ਕੋਸ਼ਿਸ਼ ਕਰਾਂਗੇ। ਇਸ ਵੀਡੀਓ ਨੂੰ ਜ਼ਰੂਰ ਸ਼ੇਅਰ ਕਰਿਓ ਜੇ। ਦੇਖਦੇ ਰਹੋ Duniya।